ਸਤਿ ਸ਼੍ਰੀ ਅਕਾਲ ਦੋਸਤੋ, ਪੰਜਾਬ ਇਨਸਾਈਟ ਤੇ ਤੁਹਾਡਾ ਸਵਾਗਤ ਹੈ। ਮੈਂ ਪਰਮੀਤ ਸਿੰਘ ਬਿੱਦੋਵਾਲੀ। ਪੁਲਿਸ ਦਾ ਕੰਮ ਹੁੰਦਾ ਏ ਆਮ ਲੋਕਾਂ ਦੀ ਸੁਰੱਖਿਆ ਕਰਨਾ, ਉਹਨਾਂ ਦੇ ਜਾਨ ਦੀ, ਮਾਲ ਦੀ ਸੁਰੱਖਿਆ ਕਰਨਾ, ਚੋਰ ਤੋਂ, ਬਦਮਾਸ਼ ਤੋਂ ਆਮ ਲੋਕਾਂ ਨੂੰ ਬਚਾਉਣਾ। ਪਰ ਜਦੋਂ ਆਮ ਲੋਕਾਂ ਦੀ ਗੱਲ ਹੋਵੇ ਤਾਂ ਇਹ ਸਵਾਲ ਪੁਲਿਸ ਤੇ ਬਣਦੇ ਨੇ ਕਿ ਪੁਲਿਸ ਆਪਣੀ ਕਾਰਗੁਜ਼ਾਰੀ ਠੀਕ ਢੰਗ ਦੇ ਨਾਲ ਨਹੀਂ ਕਰ ਰਹੀ। ਪਰ ਜਨਾਬ, ਜਦੋਂ ਪੁਲਿਸ ਸਟੇਸ਼ਨ ਦੇ ਵਿੱਚੋਂ ਹੀ ਚੋਰੀ ਹੋ ਜਾਵੇ ਤਾਂ ਫਿਰ ਸਵਾਲ ਬਣਦੇ ਨੇ ਕਿ ਜਿੱਥੇ ਚੌਵੀ ਘੰਟੇ ਪੁਲਿਸ ਮੁਲਾਜ਼ਮ ਖੁਦ ਤੈਨਾਤ ਹੁੰਦੇ ਨੇ, ਉੱਥੇ ਭਾਰੀ ਸੁਰੱਖਿਆ ਹੁੰਦੀ ਆ, ਤੇ ਇਸ ਦੇ ਬਾਵਜੂਦ ਵੀ ਜੇਕਰ ਥਾਣੇ ਦੇ ਵਿੱਚੋਂ ਚੋਰੀ ਹੋ ਜਾਵੇ ਤਾਂ ਸਵਾਲ ਬਣਦਾ ਹੈ ਕਿ ਆਖਰਕਾਰ ਫਿਰ ਪੁਲਿਸ ਕਰ ਕੀ ਰਹੀ ਆ। ਪਰ ਸਵਾਲ ਇਸ ਤੋਂ ਬਾਅਦ ਹੋਰ ਸਖਤ ਹੋ ਜਾਂਦੇ ਨੇ ਜਦੋਂ ਚੋਰ ਕੋਈ ਹੋਰ ਨਾ ਹੋਵੇ, ਖੁਦ ਪੁਲਿਸ ਮੁਲਾਜ਼ਮ ਹੀ ਨਿਕਲੇ ਤੇ ਉਸ ਪੁਲਿਸ ਮੁਲਾਜ਼ਮ ਦੇ ਵੱਲੋਂ ਆਪਣੇ ਪੁਲਿਸ ਸਟੇਸ਼ਨ ਦੇ ਵਿੱਚੋਂ ਲੱਖਾਂ ਰੁਪਏ ਦੀ ਚੋਰੀ ਕਰ ਲਈ ਜਾਵੇ। ਤੁਹਾਨੂੰ ਦੱਸ ਦਿੰਦੇ ਹਾਂ, ਇਹ ਪੂਰਾ ਮਾਮਲਾ ਸਾਹਮਣੇ ਆਇਆ ਹੈ ਬਰਨਾਲੇ ਤੋਂ, ਜਿੱਥੇ ਪੁਲਿਸ ਸਟੇਸ਼ਨ ਸਿਟੀ ਇੱਕ ਦੇ ਵਿੱਚ ਜੋ ਕਾਂਸਟੇਬਲ ਹਰਪ੍ਰੀਤ ਸਿੰਘ ਦੀ ਡਿਊਟੀ ਲੱਗੀ ਹੋਈ ਸੀ ਮਾਲਖਾਨੇ ਦੇ ਵਿੱਚ ਕਿ ਉੱਥੋਂ ਕਿਤੇ ਸਮਾਨ ਅੱਗੇ ਪਿੱਛੇ ਨਾ ਹੋ ਜਾਵੇ। ਉਸਨੇ ਮਾਲਖਾਨੇ ਦੀ ਸੁਰੱਖਿਆ ਕਰਨੀ ਸੀ, ਉੱਥੇ ਸਮਾਨ ਪੂਰਾ ਰੱਖਣਾ ਸੀ, ਪਰ ਖੁਦ ਕਾਂਸਟੇਬਲ ਹਰਪ੍ਰੀਤ ਸਿੰਘ ਦੇ ਵੱਲੋਂ ਹੀ ਉੱਥੇ ਚੋਰੀ ਕਰ ਲਈ ਗਈ। ਹੁਣ ਇਹ ਪੂਰੇ ਮਾਮਲੇ ਦਾ ਪਤਾ ਕਿਵੇਂ ਲੱਗਦਾ ਹੈ? ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਜਦੋਂ ਮਾਲਖਾਨੇ 'ਚ ਪਿਆ ਸਮਾਨ ਤੇ ਜੋ ਰਜਿਸਟਰ ਦੇ ਉੱਪਰ ਐਂਟਰੀਆਂ ਹੁੰਦੀਆਂ ਨੇ ਉਸ ਦਾ ਮਿਲਾਨ ਕੀਤਾ ਗਿਆ ਤਾਂ ਪਤਾ ਲੱਗਿਆ ਕਿ ਕੁਝ ਪੈਸਿਆਂ ਦਾ ਅੱਗਾ ਪਿੱਛਾ ਹੋਇਆ ਹੈ, ਕੁਝ ਪੈਸੇ ਘੱਟ ਪਾਏ ਜਾ ਰਹੇ ਨੇ ਰਜਿਸਟਰ ਦੇ ਮੁਤਾਬਕ। ਤਾਂ ਜਦੋਂ ਇਹ ਜਾਂਚ ਪੜਤਾਲ ਸ਼ੁਰੂ ਕੀਤੀ ਤਾਂ ਪਤਾ ਲੱਗਿਆ ਕਿ ਇਹ ਚੋਰੀ ਕਿਸੇ ਹੋਰ ਨੇ ਨਹੀਂ ਸਗੋਂ ਕਾਂਸਟੇਬਲ ਹਰਪ੍ਰੀਤ ਸਿੰਘ ਦੇ ਵੱਲੋਂ ਹੀ ਕੀਤੀ ਗਈ ਹੈ। ਤੇ ਹੁਣ ਹਰਪ੍ਰੀਤ ਸਿੰਘ ਦੇ ਉੱਪਰ ਬੀਐਨਐਸ ਦੀ ਧਾਰਾ ਦੇ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਹੈ। ਪਰ ਸਭ ਦੇ ਵਿਚਕਾਰ ਜੋ ਹਰਪ੍ਰੀਤ ਸਿੰਘ ਸੀ ਉਹ ਪਹਿਲਾਂ ਫਰਾਰ ਹੋ ਜਾਂਦਾ ਹੈ, ਪਰ ਇਸ ਤੋਂ ਬਾਅਦ ਉਸ ਨੂੰ ਹੁਣ ਗ੍ਰਿਫਤਾਰ ਕਰ ਲਿਆ ਗਿਆ ਹੈ। ਪਰ ਜਨਾਬ, ਸਵਾਲ ਤਾਂ ਇਹ ਬਣਦਾ ਹੈ ਕਿ ਜਦੋਂ ਹਰਪ੍ਰੀਤ ਸਿੰਘ ਦੀ ਡਿਊਟੀ ਹੀ ਮਾਲਖਾਨੇ ਦੇ ਉੱਪਰ ਲੱਗੀ ਹੋਈ ਸੀ ਸੁਰੱਖਿਆ ਦੇ ਲਈ, ਜਾਂ ਖੁਦ ਹੀ ਜੇਕਰ ਪੁਲਿਸ ਚੋਰੀਆਂ ਕਰਨ ਲੱਗੀ ਤਾਂ ਫਿਰ ਆਮ ਲੋਕਾਂ ਦਾ ਕੀ ਬਣੇਗਾ? ਤੇ ਪੰਜਾਬ ਪੁਲਿਸ ਦੀ ਕਾਰਗੁਜ਼ਾਰੀ ਨੂੰ ਲੈ ਕੇ ਜੋ ਬੀਤੇ ਕੁਝ ਸਮੇਂ ਤੋਂ ਲਗਾਤਾਰ ਸਵਾਲ ਖੜੇ ਹੋ ਰਹੇ ਨੇ ਕਿ ਪੰਜਾਬ ਪੁਲਿਸ ਠੀਕ ਢੰਗ ਦੇ ਨਾਲ ਕੰਮ ਨਹੀਂ ਕਰ ਰਹੀ, ਤਾਂ ਇਸ ਤੋਂ ਬਾਅਦ ਜੇਕਰ ਕੋਈ ਹਰਪ੍ਰੀਤ ਸਿੰਘ ਵਰਗਾ ਮੁਲਾਜ਼ਮ ਹੀ ਚੋਰੀ ਕਰ ਲੈਂਦਾ ਤਾਂ ਉਹ ਸਵਾਲ ਹੋਰ ਵੀ ਵਾਜਬ ਹੋ ਜਾਂਦੇ ਨੇ। ਤੇ ਅਜਿਹੇ ਲੋਕਾਂ ਦੇ ਉੱਪਰ ਕੀ ਪੁਲਿਸ ਸਖਤ ਕਾਰਵਾਈ ਕਰੇਗੀ, ਇਹ ਤਾਂ ਹੁਣ ਦੇਖਣ ਵਾਲਾ ਹੋਵੇਗਾ। ਪਰ ਐਫ ਆਈ ਆਰ ਦਰਜ ਹੋ ਚੁੱਕੀ ਆ। ਪਰ ਸਾਰੇ ਪੁਲਿਸ ਮੁਲਾਜ਼ਮ ਇੱਕੋ ਜਿਹੇ ਨਹੀਂ ਹੁੰਦੇ, ਬਹੁਤੇ ਇਮਾਨਦਾਰੀ ਦੇ ਨਾਲ ਵੀ ਕੰਮ ਕਰ ਰਹੇ ਨੇ। ਪਰ ਜਦੋਂ ਅਜਿਹੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ ਕਿ ਇੱਕ ਕਾਂਸਟੇਬਲ ਹਰਪ੍ਰੀਤ ਸਿੰਘ ਦੇ ਵੱਲੋਂ ਮਾਲਖਾਨੇ ਦੇ ਵਿੱਚੋਂ ਕਿੰਨੇ ਪੈਸੇ ਦੀ ਚੋਰੀ ਹੋਈ ਆ, ਇਹ ਹਜੇ ਪੂਰੀ ਜਾਣਕਾਰੀ ਆਉਣੀ ਸਾਹਮਣੇ ਬਾਕੀ ਹੈ, ਪੁਲਿਸ ਦੇ ਵੱਲੋਂ ਚੋਰੀ ਕੀਤੀ ਗਈ। ਤੇ ਦੂਸਰੇ ਪਾਸੇ ਪੰਜਾਬ ਪੁਲਿਸ ਦਾ ਇੱਕ ਡੀਆਈਜੀ ਭ੍ਰਿਸ਼ਟਾਚਾਰ ਦੇ ਮਾਮਲੇ 'ਚ ਕਹਿ ਸਕਦੇ ਹਾਂ ਜਾਂ ਫਿਰ ਰੰਗੇ ਹੱਥੀਂ ਰਿਸ਼ਵਤ ਲੈਣ ਦਾ ਜੋ ਉਹਨਾਂ ਦੇ ਉੱਪਰ ਮਾਮਲਾ ਦਰਜ ਕੀਤਾ ਗਿਆ ਹੈ, ਉਹ ਰੰਗੇ ਹੱਥੀਂ ਰਿਸ਼ਵਤ ਲੈਂਦੇ ਫੜੇ ਗਏ ਨੇ ਤੇ ਉਹਨਾਂ ਦੇ ਘਰ ਦੇ ਵਿੱਚੋਂ ਕਰੋੜਾਂ ਰੁਪਏ ਮਿਲੇ ਨੇ। ਤਾਂ ਸਵਾਲ ਬਣਦਾ ਹੈ ਕਿ ਆਖਿਰਕਾਰ ਕੀ ਪੰਜਾਬ ਪੁਲਿਸ ਸੰਵਿਧਾਨ ਦੇ ਮੁਤਾਬਕ ਜਾਂ ਫਿਰ ਇਮਾਨਦਾਰੀ ਦੇ ਨਾਲ ਕੰਮ ਕਰ ਰਹੀ ਆ? ਇਸ ਦਾ ਜਵਾਬ ਤਾਂ ਜੋ ਪੰਜਾਬ ਦੇ ਗ੍ਰਹਿ ਮੰਤਰੀ, ਮੁੱਖ ਮੰਤਰੀ ਭਗਵੰਤ ਮਾਨ ਨੇ ਉਹ ਦੇ ਸਕਦੇ ਨੇ, ਜਾਂ ਫਿਰ ਜੋ ਪੰਜਾਬ ਦੇ ਡੀਜੀਪੀ ਨੇ ਗੌਰਵ ਯਾਦਵ ਉਹ ਦੇ ਸਕਦੇ ਨੇ ਕਿ ਵਾਕਈ ਪੰਜਾਬ ਪੁਲਿਸ ਆਪਣੀ ਅਸਲ ਕਾਰਗੁਜ਼ਾਰੀ ਕਰ ਰਹੀ ਆ ਜਾਂ ਫਿਰ ਸਿਰਫ ਖਾਨਾ ਪੂਰਤੀ ਕੀਤੀ ਜਾ ਰਹੀ ਹੈ। ਧੰਨਵਾਦ।